ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਠੀਕ ਠਾਕ ਹੋ? ਅਸੀਂ ਵੀ ਠੀਕ ਹਾਂ ਜੀ। ਹੋਰ ਅੱਜ ਨੌ ਵੱਜ ਚੱਲੇ, ਹੁਣ ਉੱਠ ਗਿਆ। ਅੱਜ ਤੱਕ ਮੈਨੂੰ ਉੱਠਿਆ ਨੀ ਗਾ, ਕੱਲ੍ਹ ਦੀ ਬਿਮਾਰ ਜੀ ਹੋ ਗਈ, ਬਲੱਡ ਵੱਧ ਗਿਆ। ਰਿਸ਼ਤੇਦਾਰੀ ਚੋਂ ਆਏ ਸੀਗੇ ਤੇ ਬਸ ਘਰੇ ਆ ਕੇ ਕੰਮ ਕਰਦੇ ਕਰਦੇ ਬਿਮਾਰ ਜਿਹੀ ਹੋ ਗਏ। ਆ ਕੱਲ ਕੱਪੜੇ ਧੋਤੇ ਆਣ ਕੇ ਤੇ ਉਹ ਵੀ ਨੀ ਤੈਅ ਵੱਜੇ ਮੈਥੋਂ ਤਾਂ। ਹੁਣ ਮੈਂ ਕਿਹਾ ਹੌਲੀ ਹੌਲੀ ਅੱਜ ਹੀ ਉੱਠਦੀ ਆ ਤੇ ਫੇਰ ਹੀ ਕਰੂੰਗੀ ਕੰਮ।
ਝਾੜੂ ਲਾਉਣ।
ਹੋਰ ਝਾੜੂ ਲਾਉਣੀ ਆ, ਉੱਠਿਆ ਨੀ ਜਾਂਦਾ ਅੱਜ ਤਾਂ, ਬਾਹਲੀ ਬਿਮਾਰ ਹੋਈ ਪਈ ਮੈਂ ਤਾਂ।
ਇੱਕ ਧੁੱਪ ਹੀ ਨਹੀਂ ਲਾਉਂਦਾ ਰੱਬ, ਫੇਰ ਧੁੰਦ ਪਾਈ ਪਈ ਆ। ਪਤਾ ਨਹੀਂ ਕੀ ਕਰੂਗਾ।
ਅੱਜ ਮੈਂ ਨੀ ਗੜਿਆਂ ਦੀ ਠੰਡ ਨੇ ਲੋਕਾਂ ਨੂੰ ਇੰਨਾ ਬਿਮਾਰ ਕਰਤਾ ਨਾ।
ਹਾਂ, ਵੇਖੀ ਨਾ ਕਿੰਨੀ ਧੁੰਦ ਪਾਈ ਪਈ ਆ। ਦੁਬਾਰਾ ਠੰਡ ਕਰ ਦੇ।
ਜਿਹੜੇ ਆਹ ਗੜੇ ਪਏ ਆ ਨਾ, ਇਹਨਾਂ ਨਾਲ ਖੰਘ ਜ਼ੁਕਾਮ ਸਾਰੇ ਲੋਕਾਂ ਨੂੰ, ਵਾਇਰਸ ਜਿਹਾ ਹੋਇਆ ਪਿਆ।
ਹਾਂ, ਸਾਰੇ ਬਿਮਾਰ ਹੋਏ ਪਏ ਆ। ਉਹ ਫਰਕ ਹੀ ਨਹੀਂ ਪੈਂਦਾ ਪਿਆ ਉਹਦਾ। ਹੂੰ।
ਵਾਇਰਸ ਬਾਹਲਾ ਹੋ ਜਾਂਦਾ ਜਦੋਂ ਅੱਜ ਬਾਈ ਜਾ।
ਹੂੰ। ਦਵਾਈ ਨਾਲ ਨਹੀਂ ਫਰਕ ਪੈਂਦਾ ਗਾ।
ਹੋਰ ਦਵਾਈ ਕਿੰਨੀ ਖਾਈ ਜਾਓ। ਝਾੜੂ ਲਾ ਲਗੇ ਵਿਹੜਾ ਇੰਨਾ ਵੱਡਾ ਸਾਡਾ ਤਾਂ ਨਾ, ਝਾੜੂ ਲਾਉਣਾ ਹੀ ਔਖਾ ਹੋ ਜਾਂਦਾ ਮੈਨੂੰ ਤਾਂ। ਬੜਾ ਵੱਡਾ ਘਰ ਬਣਾਇਆ ਡਾਕਟਰ ਦਾ। ਹੈਲੋ,
ਅੱਜ ਧੁੰਦ ਵੇਖੀ ਕਿਵੇਂ ਪੋਹ ਮਾਘ ਚ ਹੁੰਦੀ ਆ, ਕਿੰਨੀ ਪਾਈ ਪਈ ਆ।
ਅੱਛਾ,
ਵਿੱਚ ਚਾਵਾਂ।
ਆ ਜਾਓ ਚਾਹ ਪੀ ਲਓ। ਮੈਂ ਤਾਂ ਏਡੇ ਕੌਲਾ ਪੀ ਕੇ ਸੂਟ ਫੇਰ ਸਿਉਣ ਲੱਗਦੀ।
ਅੱਜ ਠੰਡ ਆ ਨਾ, ਅੱਜ ਤਾਂ ਚਾਹ ਨੂੰ ਜੀ ਕਰੀ ਜਾ।
ਠੰਡ ਵੀ ਹੈ, ਮੈਂ ਤਾਂ ਅੱਗੇ ਵੀ ਆਈ ਪੀਂਦੀ ਕੌਲੇ ਭਰ ਭਰ।
ਵੇਖ ਕਿੰਨੀ ਧੁੰਦ ਬਣਾਈ ਪਈ ਅੱਜ।
ਅਮਲੀ ਨੂੰ ਨਸ਼ਾ ਮਿਲ ਜੇ ਤੇ ਫੇਰ ਖਾ ਕੇ ਚੱਲ।
ਚਾਹ ਪੀ ਕੇ ਹੀ ਕੰਮ ਹੁੰਦਾ।
ਇਹ ਵੀ ਨਸ਼ਾ ਹੀ ਹੈ ਚਾਹ ਦਾ ਵੀ। ਹਾਂਜੀ, ਕੱਲ ਤਿੰਨ ਚਾਰ ਸੂਟ ਆ ਗਏ। ਹੁਣ ਕੰਮ ਕਰਕੇ ਮੈਂ ਆਖਿਆ ਨਾ ਪਹਿਲਾਂ ਕਟਾਈ ਕਰ ਲਾਂ ਇਹਨਾਂ ਦੀ, ਕਟਾਈ ਕਰਕੇ ਰੱਖ ਲੂੰਗੀ, ਫੇਰ ਸਿਲਾਈ ਹੋਊਗੀ।
ਗਰਮੀ ਵਾਲੇ ਆ ਨਾ।
ਗਰਮੀ ਵਾਲੇ ਆ ਪਤਲੇ।
ਹਾਂ, ਤਾਂ ਗਰਮੀ ਵਾਲੇ ਆਏ ਤਾਂ ਨਹੀਂ।
ਤਿੰਨ ਚਾਰ ਸੂਟ ਆ ਗਏ, ਕਾ ਆ ਗਿਆ, ਕੋ ਆ ਗਿਆ, ਇੱਕ ਦੋ ਉਹ ਪਏ ਲਿਫਾਫੇ 'ਚ।
ਹੂੰ।
ਹੁਣ ਲੱਗੇ ਰਵਾਂਗੇ ਸਿਉਣ। ਸਿਲਾਈ ਵੀ ਕਰਦੇ ਆ। ਸੂਟ ਤਾਂ ਜਦੋਂ ਆਉਂਦੇ ਇਕੱਠੇ ਹੀ ਆ ਜਾਂਦੇ ਕਿੰਨੇ ਕਿੰਨੇ। ਹਾਂਜੀ, ਹੁਣ ਅਸੀਂ ਸੂਟ ਸਿਉਣ ਲੱਗੇ ਆ। ਮੈਂ ਕਿਹਾ ਹੁਣ ਕੱਟ ਕੇ ਸੂਟ ਨਾ ਕਟਾਈ ਕਰਕੇ ਹੁਣ ਲੱਗ ਜੀਗੇ, ਕੋਈ ਮਾੜਾ ਮੋਟਾ ਸਿਉਵਾਂਗੇ ਸ਼ਾਮ ਤਾਈਂ। ਜਿਹੜੇ ਫੜਾ ਜਾਂਦੇ ਉਹ ਕਾਹਲੀ ਕਰਦੇ ਆ, ਜਲਦੀ ਦਿਓ ਸਾਨੂੰ।
ਬਹੁਤ ਕੱਪੜੇ ਸਿਉਂਤੇ ਆ, ਹੁਣ ਤਾਂ ਨਾ ਨਿਗਾਹ ਨਹੀਂ ਆਉਂਦੀ, ਐਨਕਾਂ ਤੋਂ ਬਿਨਾਂ ਸਰਦਾ ਹੀ ਨਹੀਂ ਜਾਂਦਾ। ਹੁਣ ਮੈਂ ਮਸ਼ੀਨ ਤੋਂ ਉੱਠ ਬੈਠੀ ਹਾਂ, ਬਸ ਸੰਭਾਲਦੀ ਨਹੀਂ ਸਰ, ਇੱਕ ਸੂਟ ਸਿਉਂਤਾ ਗਿਆ ਸਿਉਂ ਕੇ ਤੇ ਹੁਣ ਭਾਂਡੇ ਮਾਂਜ ਕੇ ਤੇ ਮੈਂ ਕਿਹਾ ਚਟਨੀ ਬਣਾ ਲਈਏ, ਇੱਕ ਸੂਟ ਬਣਾ ਲਿਆ। ਹਾਂਜੀ, ਹੁਣ ਮੈਂ ਭਾਂਡੇ ਮਾਂਜ ਕੇ ਚਟਨੀ ਬਣਾ ਲਈ, ਬਣਾ ਕੇ ਰੱਖਦੇ ਆ। ਭਾਂਡੇ ਵਾਧੂ ਹੋ ਜਾਂਦੇ ਆ, ਦੋ ਜੀ ਆ ਅਸੀਂ, ਫਿਰ ਵੀ ਭਾਂਡੇ ਕਿੰਨੇ ਇਕੱਠੇ ਕਰਕੇ ਰੱਖ ਲਈਦੇ। ਹੁਣ ਤਾਂ ਪਾਣੀ ਵੀ ਠੰਡਾ ਹੈ, ਤੇ ਮੌਸਮ ਵੀ ਫੇਰ ਬਦਲ ਗਿਆ, ਵਿੱਚੋਂ ਗਰਮੀ ਪਾਉਣ ਲੱਗ ਗਿਆ, ਹੁਣ ਫੇਰ ਠੰਡ ਪਾਉਣ ਲੱਗ ਗਿਆ। ਟੂਟੀਆਂ ਦਾ ਪਾਣੀ ਬਹੁਤ ਠੰਡਾ, ਗੜੇ ਗੂੜੇ ਪਏ ਆ ਕਿਤੇ। ਜਿਹੜਾ ਪਰਸੋਂ ਵੀਰਵਾਰ ਦਾ ਮੀਂਹ ਸੀ ਨਾ, ਸਾਰੇ ਸੀਗੇ, ਉਹਦੇ ਨਾਲ ਹੀ ਠੰਡ ਲੱਗਣ ਲੱਗ ਗਈ। ਤਾਂਹੀਓ ਲੋਕਾਂ ਨੂੰ ਖੰਘ ਜ਼ੁਕਾਮ ਬਾਹਲਾ ਹੋਇਆ ਪਿਆ, ਸਾਰੇ ਬਿਮਾਰ ਲੋਕ, ਸਾਰੇ ਜਿਹਨੂੰ ਪੁੱਛ ਲਓ ਉਹੀ ਕਹਿੰਦਾ ਮੇਰਾ ਗਲਾ ਖਰਾਬ ਹੋਇਆ ਪਿਆ। ਬਸ ਐਵੇਂ ਕੁੰਡਾ ਧੋ ਲਿਆ। ਅੱਜ ਅਸੀਂ ਕੁੰਡੇ 'ਚ ਚਟਣੀ ਬਣਾ ਕੇ ਖਾਵਾਂਗੇ, ਲਾਲ ਮਿਰਚਾਂ ਦੀ ਬਣਾਵਾਂਗੇ, ਸੁੱਕੀਆਂ ਦੀ, ਥੋੜ੍ਹੀਆਂ ਜਿਹੀ ਪਾਵਾਂਗੇ, ਕੌੜੀਆਂ ਹੁੰਦੀਆਂ ਇਹ ਲਾਲ ਮਿਰਚਾਂ ਬਹੁਤ ਕੌੜੀਆਂ। ਆਵੇ ਇਹਦੇ ਵਿੱਚ ਪਾਣੀ ਪਾ ਕੇ ਧੋ ਲਈਏ ਇਹਨੂੰ। ਪਿਆਜ਼ ਪਾ ਲਈਏ, ਅਦਰਕ ਪਾ ਲਈਏ। ਹਾਂਜੀ, ਪਹਿਲਾਂ ਤਾਂ ਲਾਲ ਮਿਰਚਾਂ ਕੁੱਟਾਂਗੇ, ਉਹ ਤੋਂ ਬਾਅਦ ਫਿਰ ਪਿਆਜ਼ ਪਾਵਾਂਗੇ, ਅਦਰਕ ਪਾਵਾਂਗੇ। ਅੱਗੇ ਅਸੀਂ ਸੁੱਕੀਆਂ ਮਿਰਚਾਂ ਦੀ ਚਟਣੀ ਬਣਾ ਕੇ ਖਾਂਦੇ, ਬਹੁਤ ਸਵਾਦ ਬਣਦੀ। ਹੁਣ ਮੈਂ ਕਿਹਾ ਅੱਜ ਵੀ ਆਪਾਂ ਸੁੱਕੀਆਂ ਮਿਰਚਾਂ ਦੀ ਬਣਾਵਾਂਗੇ, ਬਹੁਤ ਚਿਰ ਤੋਂ ਬਣਾਉਣ ਲੱਗੇ ਆ। ਇੰਨਾ ਕੁ ਨਮਕ ਪਾ ਦਾਂਗੇ ਵਿੱਚ, ਇਹਨੂੰ ਦੱਬ ਕੇ ਰਗੜ ਲਾਂਗੇ ਜਮਾਂ, ਇਹਦੇ ਬੀ ਮਾਰ ਕੇ ਫਿਰ ਗੰਢਾ ਗੁੰਡਾ ਪਾਵਾਂਗੇ ਵਿੱਚ। ਹੁਣ ਅਦਰਕ ਪਾ ਲਾਂਗੇ, ਮਿਰਚਾਂ ਤਾਂ ਰਗੜ ਲਈਆਂ, ਬੀ ਮਾਰਤੇ ਮੈਂ ਜਮਾਂ। ਹੁਣ ਥੋੜੀ ਜਿਹੀ ਅਦਰਕ ਪਾ ਲਾਂਗੇ, ਪਿਆਜ਼ ਪਾ ਲਾਂਗੇ। ਆ ਧਨੀਆ ਲਿਆਈ ਮੈਂ ਬਾਹਰੋਂ। ਚਟਨੀ ਨਾਲ ਰੋਟੀ ਬਾਹਲੀ ਸਵਾਦ ਲੱਗਦੀ ਘਿਓ ਪਾ ਕੇ। ਸਬਜ਼ੀਆਂ ਖਾ ਖਾ ਉਦੋਂ ਅੱਕ ਜਾਈਦਾ। ਤੁਸੀਂ ਦੱਸਿਓ ਚਟਨੀ ਵਧੀਆ ਲੱਗਦੀ ਤੁਹਾਨੂੰ ਵੀ? ਕਮੈਂਟ ਕਰਿਆ ਕਰੋ, ਕਮੈਂਟ 'ਚ ਦੱਸਿਆ ਕਰੋ। ਹਾਂਜੀ, ਚਟਣੀ ਬਣ ਗਈ ਆ ਤੇ ਕਮੈਂਟ ਕਰਕੇ ਦੱਸਿਓ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਤੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਵੱਧ ਤੋਂ ਵੱਧ ਸਾਡੀ ਵੀਡੀਓ ਨੂੰ।